ਸਾਥੀਆਂ ਦੇ ਟੈਲੀਫੋਨਾਂ ਤੇ ਹਜ਼ਾਰਾਂ ਦੀ ਤਦਾਦ ਚਾਏ ਨੇ ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਟੈਲੀਫੋਨ ਨਹੀਂ ਕੀਤਾ ਇੰਨੀ ਜ਼ਰੂਰ ਮੈਂ ਇਹਨਾਂ ਨੂੰ ਕਹੀ ਸੀ ਯਾਮਨੀ ਕੋ ਉਮਰ ਦੇ ਹੱਕਾ ਜਿ ਇਕੱਠ ਕਰੋ ਹੋ ਸਕਦਾ ਮੇਰੇ ਕੋ ਇਸ ਤੋਂ ਬਾਅਦ ਨਾ ਆਇਆ ਜਾ ਸਕੇ ਤੇ ਮੈਂ ਆਪਣਾ ਹਲਕਾ ਹੀ ਦੇਖਣਾ ਤੇ ਸਾਰੇ ਪੰਜਾਬ ਚ ਕੋਈ ਇਸ ਗੱਲ ਕਰ ਮੈਂ ਆਪਣੇ ਸਾਥੀਆਂ ਦਾ ਬਹੁਤ ਮਾਣ ਮਹਿਸੂਸ ਕਰ ਕਿ ਉਹਨਾਂ ਦੇ ਉਪਰ ਆਲਾ ਸਦਕਾ ਹੀ ਹਜ਼ਾਰਾਂ ਦੀ ਤਦਾਦ ਬੰਦੇ ਆਏ ਬੜੀ ਵੱਡੀ ਤਦਾਦ ਕੰਗਸੂਣ ਦੇ ਭਾਜ ਭਾਜ ਜਾ ਰਹੇ ਸੀ ਪਰ ਉਹਨੂੰ ਫਿਰ ਪਤਾ ਲੱਗਾ ਕਿ ਮਾਫੀ ਹੋਈ ਹੈ ਬਹੁਤ ਸਾਰੇ ਤੋ ਚੱਲਦੇ ਹੀ ਰਹਿੰਦਾ ਜੀ ਜਿਨ੍ਹਾਂ ਬੰਦਿਆਂ ਦਾ ਕਰਤਾਰ ਰਿਆ ਨਹੀਂ ਉਹ ਕੰਮ ਕਰਦੇ ਹੀ ਰਹਿੰਦੇ ਕਰਤਾਰ ਵਾਲੇ ਕਿੱਲੇ ਨਾਲ ਅਜੇ ਰਹਿੰਦੇ ਨੇ ਬਿਨਾ ਕਰਤਾਰ ਵਾਲੇ ਤਰਨਤਾਰ ਦੇ ਮੇਲੇ ਚ ਜਾਂ ਗੁਆਚੀਆਂ گاਵਾ ਬਿਨਾ ਮਾਲਕ ਤੋਂ ਮੂੰਹ ਚੁੱਕ ਕੇ ਉੱਤੇ ਨੂੰ ਵੇਚਦੀਆਂ ਨੇ ਕਈ ਵੇਚਦੇ ਰਹਿੰਦੇ ਇਲੈਕਸ਼ਨ ਇਹ ਇਲੈਕਸ਼ਨ ਦਾ ਟਾਈਮ ਇਹਦੇ ਵਿੱਚ ਐਕਚੁਅਲ ਚ ਪਤਾ ਲੱਗ ਜਾਂ ਛਾਨਣਾ ਲਾਈਦਾ ਨਹੀਂ ਦੀ ਮੰਡੀ ਦੇ ਵਿੱਚ ਮਾੜਾ ਦਾਣਾ ਥੱਲੇ ਡੇਗ ਪੈਂਦਾ ਚੰਗਾ ਉੱਤੇ ਰਹਿ ਜਾਂਦਾ ਇਹ ਛਾਨਣਾ ਹੀ ਲੱਗਦੇ ਫਿਰਦੇ ਨੇ ਹਰ ਪਾਰਟੀ ਦੇ ਵਿੱਚ ਤੁਸੀਂ ਵੇਖੋ ਕਿੰਨੀ ਆ ਰਿੰਕੂ ਵਰਗਾ ਬੰਦਾ 1 ਸਾਲ ਪਹਿਲੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਗਿਆ ਫਿਰ ਆਪ ਵੱਲੋਂ ਐਮਪੀ ਬਣਿਆ ਫਿਰ ਆਪ ਦਾ ਐਮਪੀ ਬਣ ਕੇ ਆਪ ਦੀ ਟਿਕਟ ਲੈ ਕੇ ਭੱਜ-ਭੱਜ ਲੱਗਿਆ ਹੁਣ ਇਹ ਕਿਸੇ ਨੇ ਸਿਕਿਉਰਿਟੀ ਲੈਣੀ ਹੈ ਕਿਸੇ ਨੇ ਪੈਸੇ ਲੈਣੇ ਨੇ ਤਾਂ ਇਹ ਬਿਮਾਰੀ ਜਿਹੜੀ ਇਸ ਟਾਈਮ ਪਈ ਜਾ ਪੋਲਟਰੀ ਫਾਰਮਾਂ ਤੇ ਪਿਛਲੇ ਸਾਲਾਂ ਚ ਜੋ ਰਾਤ ਨੂੰ ਤੀ ਫੀਡ ਪਾ ਕੇ ਚਲੇ ਜਾਂਦੇ ਸਵੇਰੇ ਪਤਾ ਲੱਗਦਾ ਸਾਰੀਆਂ ਕੁਕੜੀਆਂ ਸਿਰ ਛੁੱਟ ਗਈਆਂ ਨੇ ਇਹ ਆਲੇ ਨਾ ਦੇ ਕਰਤਾਰ ਵਾਲੇ ਬੰਦੇ ਬਹੁਤ ਥੋੜੇ ਨੇ ਇਸ ਕਿਸਮ ਦੇ ਜਿਹੜੇ ਬੰਦਿਆਂ ਦਾ ਆਈਡੀਓਲੋਜੀ ਇਹ ਹੈ ਕਿ ਤਾਕਤ ਹੀ ਰਹਿਣਾ ਜਿੰਨਾ ਲੋਕਾਂ ਦੇ ਹੈ ਕਿ ਤਾਕਤ ਹੀ ਰਹਿਣਾ ਤੇ ਤਾਕਤ ਦੇ ਵਿੱਚ ਉਹੀ ਬੰਦੇ ਫਿਰ ਉਹਨਾਂ ਨੂੰ ਕਿਹੜੀ ਪਾਰਟੀ ਚੱਲ ਸਕਦੀ ਹੈ ਉਹਨਾਂ ਨੂੰ ਜਾਂ ਭਾਜਪਾ ਚੱਲ ਸਕਦੀ ਜਿਹੜੀ ਸੈਂਟਰ 'ਚ ਜਾਂ ਜਿਹੜੀ ਸੂਬੇ ਦੇ ਵਿੱਚ ਉਹ ਚੱਲ ਸਕਦੀ ਹੈ ਨੀਲੇ ਰੰਗ ਦੇ ਨੋਟ ਵੀ ਉਹੀ ਦੇ ਸਕਦੇ ਨੇ ਪੋਜੀਸ਼ਨਾਂ ਵੀ ਉਹੀ ਦੇ ਸਕਦੇ ਨੇ ਤੇ ਜਿੱਦਣ ਸਾਡੀ ਇਲੈਕਸ਼ਨ ਆਣੀ ਹੈ ਸਾਡੇ ਦਰਵਾਜ਼ਿਆਂ ਦੇ ਬਾਹਰ ਲਾਈਨ ਲਾ ਕੇ ਡੰਡਾਉਤ ਕਰਦੇ ਹੋਣੇ ਆ ਇਹਨਾਂ ਦਾ ਹਾਲ ਹੈ ਕਿਸਾਨਾਂ ਦਾ ਵੇਖੋ ਗੱਲ ਇਸ ਤਰ੍ਹਾਂ ਕਿਸਾਨਾਂ ਦਾ ਮੁੱਦਾ ਉਦਣ ਹੱਲ ਹੋਣਾ ਜਦੋਂ ਮੋਦੀ ਤੋਂ ਕਿਹੜਾ ਛੁੱਟਿਆ ਤੇ ਭਗਵੰਤ ਤੋਂ ਕਿਹੜਾ ਛੁੱਟਿਆ ਕਿਉਂਕਿ ਭਗਵੰਤ ਰਬਟਸਟੈਪ ਵੇਖੋ ਕੋਮਰਵੇਜਿਆ ਪ੍ਰਤਾਪ ਨੇ ਕਲੀਅਰ ਕੱਟੇ ਗੱਲ ਕਹੀ ਕਿ ਜਦ ਦਿਨ ਕੇਜਰੀਵਾਲ ਸਾਹਿ ਫੜੇ ਗਏ ਨੇ ਉਦਣ ਸਾਰੀ ਰਾਤ ਭਗਵੰਤੇ ਘਰ ਭੰਗੜਾ ਪੈਂਦਾ ਇਹਨੂੰ ਸ਼ੁਗਰ ਕੀਤਾ ਬਸ ਕਿਤੇ ਫੜਿਆ ਗਿਆ ਇਹਨੂੰ ਇਹ ਸੀ ਕਿ ਮੈਨੂੰ ਇਹ ਕਨਵੀਨਰ ਬਣਾਣ ਕੇ ਆਪ ਦਾ ਉਹ ਵੀ ਸਿਆਣਾ ਸੀ ਕੇਜਰੀਵਾਲ ਉਹਨੇ ਆਪਣੀ ਤਰਨ ਪਤਨੀ ਅੱਗੇ ਕਰ ਦਿੱਤੀ ਅਸੀਫਾ ਦਿੱਤਾ ਨਹੀਂ ਨਹੀਂ ਤੇ ਇਹਦੇ ਵਰਗੇ ਤਾਂ ਕਈ ਬੈਠੇ ਸੀ ਇੱਥੇ ਸਾਂਭਣ ਵਾਸਤੇ ਕੰਮ ਤੇ ਮਗਾਨੇ ਮਾਲਤੇ ਇਹਨਾਂ ਦਾ ਧਿਆਨ ਸੀ ਕਿ ਪਹਿਲੀ ਖਾਲੀ ਹੋਏਗੀ ਤੇਹੀਂ ਕਬਜ਼ਾ ਲਾਂਗੇ ਉਹ ਖੁੱਲਿਆ ਉਹ ਕਬਜ਼ਾ ਨਹੀਂ ਮਿਲਿਆ ਇਹਨਾਂ ਕੋਲ ਵੀ ਨਹੀਂ ਨਮਾਚਰੇ ਦਿਸਾਨ ਉਤਸਵ ਚਾਰੋਂ ਕੋਈ ਇੱਕ ਮੇਖ ਪਰ ਸਾਰਿਆਂ ਨੂੰ ਵੱਡੀ ਗੱਲ ਕੀ ਹੈ ਕਿ ਕਾਂਗਰਸ ਨੇ ਬਿਲਕੁਲ ਦੋ ਚਿਹਰੇ ਔਰਤਾਂ ਨੂੰ ਦਿੱਤੀਆਂ ਦੋ ਸੀਟ ਇੱਕ ਦਿੱਤੀ ਛਾਰਪੁਰ ਤੇ ਖਰੀਦ ਦੋ ਦੋਨੋਂ ਹੀ ਜਿਹੜੀਆਂ ਨੇ ਬਿਲਕੁਲ ਪੜੀਆਂ ਲਿਖੀਆਂ ਯੰਗ ਕੈਡੀਡੇਟਸ ਨੇ ਜਿਹੜਾ ਸਧਾਰਨਿਕ ਰਾਜਦਾਨੀ ਕੋਈ ਪੋਲਿਟੀਕਲ ਬੈਕਗ੍ਰਾਉਂਡ ਹੈ। ਤੋਂ ਇਹੀ ਲੋਕਾਂ ਨੂੰ ਅਸੀਂ ਇਨਸਪਾਇਰ ਕਰ ਰਹੇ ਹਾਂ ਕਿ ਕਾਂਗਰਸ ਬਿਹਤਰੀਨ ਕੈਡੀਡੇਟਸ ਦੇ ਕੇ ਆ ਰਹੀ ਤੁਹਾਡੀ ਵਧੀਆ ਲੜਾਈ। ਵੇਖੋ ਅੱਧੇ ਬੰਦੇ ਤਾਂ ਮੈਂ ਵੇਖੇ ਨੇ ਪਾਰਲੀਮੈਂਟ ਚ 5 ਸਾਲ ਕੋਈ ਇੱਕ ਸਵਾਲ ਤੱਕ ਵੀ ਨਹੀਂ ਕਰਦੇ। ਉਹ ਸਮੋਸੇ ਤੇ ਡੋਸੇ ਖਾ ਕੇ ਉਥੋਂ ਵਾਪਸ ਆ ਜਾਂਦੇ। ਘਰ ਤੋਂ ਕੱਢੇ ਜਿਹੜੇ ਪੜੇ ਲਿਖੇ ਹੋਣਗੇ ਸਵਾਲ ਤੋਂ ਹੀ ਚੁੱਕੇ ਕਰ ਲੈਣਗੇ। ਪੰਜਾਬ ਨੂੰ ਚਾਹੀਦਾ ਕਿ ਨਵਾਂ ਚੇਹਰਾ ਹੋਵੇ। ਉਹ ਤੇ ਆਪਣੇ ਆਪ ਨੂੰ ਬਚਾ ਲੈਣ ਇੰਨਾ ਹੀ ਪੜਿਆ ਪੰਜਾਬ ਬਚਾਉਣਾ ਥੈਂਕ ਯੂ ਸਰ ਥੈਂਕ ਯੂ